ਜ਼ਮਾਨਤ ਤੇ ਅੰਬਾਲਾ ਜੇਲ੍ਹ ਤੋਂ ਬਾਹਰ ਆਏ water cannon boy Navdeep Jalbera. ਕੱਲ੍ਹ ਹੀ ਹਾਈ ਕੋਰਟ ਤੋਂ ਮਿਲੀ ਸੀ ਬੇਲ। ਹੁਣ ਐਸਪੀ ਦਫ਼ਤਰ ਦਾ ਘਿਰਾਅ ਕਰਨ ਦੀ ਥਾਂ ਸਵਾਗਤ ਮਾਰਚ ਕਰਨਗੇ ਕਿਸਾਨ। ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਣਗੇ ਪੇਸ਼। ਬੋਲੇ, ਨਿਮਾਣੇ ਸਿੱਖ ਵਜੋਂ ਮੇਰਾ ਰੋਮ ਰੋਮ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ। ਬਾਗੀ ਧੜੇ ਦੀ ਸ਼ਿਕਾਇਤ ਤੇ ਸਿੰਘ ਸਾਹਿਬਾਨਾਂ ਨੇ ਬਾਦਲ ਨੂੰ ਕੀਤਾ ਤਲਬ। ਸੁਖਬੀਰ ਸਿੰਘ ਬਾਦਲ ਵੱਲੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੇ ਫੈਸਲੇ ਤੇ ਬੋਲਿਆ ਬਾਗੀ ਧੜਾ। ਕਿਹਾ, ਜੇ ਸੁਖਬੀਰ ਸਿੰਘ ਬਾਦਲ ਵਿਧੀ ਵਿਧਾਨ ਮੁਤਾਬਿਕ ਮੰਗਦੇ ਨੇ ਮੁਆਫੀ ਤਾਂ ਚੰਗੀ ਗੱਲ, ਪਰ ਕੁਰਸੀ ਦਾ ਕਰਨਾ ਹੋਵੇਗਾ ਤਿਆਗ। ਦਿੱਲੀ ਹਾਈ ਕੋਰਟ 'ਚ ਅੱਜ ਕੇਜਰੀਵਾਲ ਦੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ। ਪਿਛਲੀ ਸੁਣਵਾਈ 'ਚ ਕੋਰਟ ਨੇ ਸੀਬੀਆਈ ਨੂੰ ਜਾਰੀ ਕੀਤਾ ਸੀ ਨੋਟਿਸ। ਕੇਜਰੀਵਾਲ ਦੀ ਜ਼ਮਾਨਤ ਅਰਜ਼ੀ ਤੇ ਮੰਗਿਆ ਸੀ ਜਵਾਬ। ਦਿੱਲੀ ਦੇ ਨਾਰਥ ਬਲਾਕ 'ਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਹਲਵਾ ਸੈਰੇਮਨੀ 'ਚ ਹੋਏ ਸ਼ਾਮਲ। ਬਜਟ ਦੀ ਛਪਾਈ ਦੇ ਕੰਮ ਦੀ ਹੋਈ ਸ਼ੁਰੂਆਤ। ਤੇਈ ਜੁਲਾਈ ਨੂੰ ਪੇਸ਼ ਕੀਤਾ ਜਾਵੇਗਾ ਮੋਦੀ ਸਰਕਾਰ ਦੀ ਤੀਜੀ ਟਰਮ ਦਾ ਪਹਿਲਾ ਬਜਟ। ਅੰਮ੍ਰਿਤਸਰ ਦੇ ਇੱਕ ਹੋਟਲ ਤੋਂ ਥਾਈਲੈਂਡ ਦੀਆਂ ਦੋ ਕੁੜੀਆਂ ਨੇ ਮਾਰੀ ਛਾਲ। ਜ਼ਖਮੀ ਲੜਕੀਆਂ ਨੂੰ ਹਸਪਤਾਲ 'ਚ ਕਰਵਾਇਆ ਗਿਆ ਦਾਖਲ। ਛਾਲ ਕਿਉਂ ਮਾਰੀ, ਹਾਲੇ ਵਜ੍ਹਾ ਦਾ ਨਹੀਂ ਲੱਗਿਆ ਪਤਾ। ਫਰੀਦਕੋਟ ਦੇ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ 'ਚ ਦੋ ਧਿਰਾਂ ਵਿਚਾਲੇ ਹੱਥੋਂ ਪਾਈ। ਦਸਤਾਰਾਂ ਉਤਰੀਆਂ। ਬਾਬਾ ਮਨਪ੍ਰੀਤ ਸਿੰਘ ਤੇ ਆਨੰਦ ਕਾਰਜ ਦੇ ਫਰਜ਼ੀ ਸਰਟੀਫਿਕੇਟ ਬਣਾਉਣ ਦਾ ਇਲਜ਼ਾਮ। ਸ਼ਰਾਬ ਕਾਰੋਬਾਰੀ ਦੀਪ ਮਲਹੋਤਰਾ ਦੇ ਘਰੋਂ ਈਡੀ ਨੇ ਅਠੱਤੀ ਲੱਖ ਰੁਪਏ ਕੀਤੇ ਜ਼ਬਤ। ਫਰੀਦਕੋਟ ਵਿਚਲੇ ਟਿਕਾਣਿਆਂ ਤੇ ਕਰੀਬ ਸਾਢੇ ਦਸ ਘੰਟੇ ਚੱਲੀ ਰੇਡ। ਮੋਹਾਲੀ 'ਚ ਪੁਲਿਸ ਨੇ ਫਰਾਰ ਹੋਣ ਦੀ ਕੋਸ਼ਿਸ਼ ਕਰ ਰਹੇ ਦੋ ਬਦਮਾਸ਼ ਕੀਤੇ ਗ੍ਰਿਫਤਾਰ। ਪੁਲਿਸ ਨੇ ਪਿੱਛਾ ਕਰਕੇ ਬਦਮਾਸ਼ਾਂ ਨੂੰ ਕੀਤਾ ਕਾਬੂ। ਚੋਰੀ ਦੀ ਬੁਲਟ ਤੇ ਫਰਾਰ ਹੋਣ ਦੀ ਕਰ ਰਹੇ ਸਨ ਕੋਸ਼ਿਸ਼। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਇੱਕ ਬੇਹੱਦ ਹੀ ਅਹਿਮ ਤੇ ਵੱਡੀ ਖਬਰ ਨਾਲ ਕਰਨ ਜਾ ਰਹੇ ਹਾਂ। Cannon Boy navdeep jalbera ਜ਼ਮਾਨਤ ਤੇ ਰਿਹਾਅ ਹੋ ਚੁੱਕੇ ਨੇ। ਦੱਸ ਕੇ ਜ਼ਮਾਨਤ ਮਿਲਣ ਤੋਂ ਬਾਅਦ ਅੰਬਾਲਾ ਜੇਲ੍ਹ ਤੋਂ ਦੇਰ ਰਾਤ navdeep jalbera ਬਾਹਰ ਆਏ ਨੇ। ਕੱਲ੍ਹ ਹੀ ਹਾਈ ਕੋਰਟ ਤੋਂ ਉਹਨਾਂ ਨੂੰ ਜ਼ਮਾਨਤ ਮਿਲੀ ਸੀ ਤੇ navdeep jalbera ਰਿਹਾਈ ਤੇ ਕਿਸਾਨਾਂ ਦਾ ਪ੍ਰਦਰਸ਼ਨ ਰੱਦ ਕਰ ਦਿੱਤਾ ਗਿਆ। ਹਾਲਾਂਕਿ ਕੱਲ੍ਹ ਕਿਸਾਨ ਆਗੂਆਂ ਦੇ ਵੱਲੋਂ ਜੋ ਹੈ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ ਜਿਵੇਂ ਹੀ ਬਾਰਡਰ ਖੁੱਲਦੇ ਨੇ, ਉਹ ਦਿੱਲੀ ਵੱਲ ਕੂਚ ਕਰਨਗੇ। ਨਾਲ ਹੀ ਆ ਐਲਾਨ ਕੀਤਾ ਗਿਆ ਸੀ ਕਿ navdeep jalbera ਦੀ ਰਿਹਾਈ ਦੇ ਲਈ ਅੱਜ ਉਹਨਾਂ ਦੇ ਵੱਲੋਂ ਐਸਪੀ ਦਫ਼ਤਰ ਦਾ ਘਿਰਾਅ ਅੰਬਾਲਾ 'ਚ ਕੀਤਾ ਜਾਏਗਾ। ਪਰ ਉਸ ਤੋਂ ਪਹਿਲਾਂ ਹੀ ਕੱਲ੍ਹ ਦੇਰ ਰਾਤ ਦੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ, navdeep jalbera ਨੂੰ ਰਿਹਾ ਹੋ ਚੁੱਕੇ ਨੇ। ਕੱਲ੍ਹ ਹੀ ਬੇਲ ਬੌਂਡ ਉਹਨਾਂ ਦੇ ਵੱਲੋਂ ਭਰਿਆ ਗਿਆ। ਦੱਸਦੇ ਕਿ ਪ੍ਰਦਰਸ਼ਨ ਦੀ ਥਾਂ ਹੁਣ ਸਵਾਗਤ ਮਾਰਚ ਕਰਨਗੇ ਕਿਸਾਨ ਆਗੂ, ਕਿਸਾਨ ਜਥੇਬੰਦੀਆਂ। ਤੇ ਕੱਲ੍ਹ ਦੇਰ ਰਾਤ ਦੀ ਤਸਵੀਰ ਤੁਸੀਂ ਆਪਣੇ ਸਕਰੀਨ ਤੇ ਵੇਖ ਪਾ ਰਹੇ ਹੋ। navdeep jalbera ਜੋ Cannon Boy ਦੇ ਨਾਮ ਨਾਲ ਮਸ਼ਹੂਰ ਨੇ, ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ। ਦੱਸ ਕਿ Punjab and Haryana High Court ਦੇ ਵੱਲੋਂ ਆ ਜ਼ਮਾਨਤ ਦਿੱਤੀ ਗਈ ਹੈ ਤੇ ਕੱਲ੍ਹ ਹੀ ਬੇਲ ਬੌਂਡਸ ਜੋ ਨੇ ਉਹ navdeep jalbera ਦੀ ਲੀਗਲ ਟੀਮ ਦੇ ਵੱਲੋਂ ਭਰੇ ਗਏ ਸੀ ਤੇ ਕੱਲ੍ਹ ਦੇਰ ਰਾਤ ਰਿਹਾਈ ਹੋਈ ਹੈ। ਤੇ ਅੰਬਾਲਾ 'ਚ ਐਸਪੀ ਦਫ਼ਤਰ ਦਾ ਘਿਰਾਅ ਨਹੀਂ ਕਰਨਗੀਆਂ ਹੁਣ ਕਿਸਾਨ ਜਥੇਬੰਦੀਆਂ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਕਿਸ਼ਨ ਬਾਲੀ ਫੋਨ ਲਾਈਨ ਤੇ ਮੌਜੂਦ ਨੇ। ਕਿਸ਼ਨ, जानना चाहेंगे कि ये navdeep jalbera जेल से बाहर आ चुके हैं जमानत पे। हालांकि कल किसान जत्थेबंदियों की तरफ से ऐलान किया गया था कि आज एसपी दफ्तर का घेराव करेंगे, पर अब एसपी दफ्तर का घेराव करने की बजाय स्वागत मार्च किया जाएगा। कितने बजे ये स्वागत मार्च किया जाएगा?
बिल्कुल, इसमें जिस तरह से किसान ने कॉल की थी, काफी समय से Protest करते रहे हैं navdeep jalbera और उसके साथी की जमानत के लिए कि उनको जेल से रिहा किया जाए।
हम्म
हालांकि किसानों की मांग थी कि बिना शर्त के उनको रिहा किया जाए, लेकिन जो इसका साथी था वो इसके साथ जो जेल में बंद था उनकी जमानत पहले ही हो चुकी थी।
हम्म
नवदीप जो थी जलबेड़ा, इसकी जमानत नहीं हो पा रही थी। इसको लेके लगातार हाईकोर्ट में भी जो पुलिस की तरफ से इनको कहा गया था कि हाईकोर्ट के अंदर जमानत डाले, उस बाद ही हम कुछ कर पाएंगे, क्योंकि मामला कोर्ट में जा चुका था।
हम्म
हालांकि काफी मशक्कत के बाद इनकी जमानत हुई और रात को लगभग एक बजे के आसपास उनको जेल से रिहा कर दिया गया। अब जो किसान दो दिन का एसपी का घेराव, एसपी ऑफिस का घेराव उन्होंने करना था अंबाला में, तो उनको टाल दिया है। हाँ, इनका स्वागत जरूर किया जाएगा। अंबाला की अनाज मंडी के अंदर किसान इकट्ठा होंगे और आपस के अंदर एक मीटिंग करेंगे जिसमें navdeep jalbera की
जी ਕਿਸ਼ਨ ਬਾਲੀ ਜੀ, ਮੈਂ ਆਪਕਾ ਰੁਖ ਕਰਾਂਗੀ। ਸਾਡੇ ਨਾਲ ਕਿਸਾਨ ਆਗੂ Sarwan Pandher ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। navdeep jalbera ਨੂੰ ਜ਼ਮਾਨਤ ਮਿਲ ਚੁੱਕੀ ਹੈ, ਕੱਲ ਦੇਰ ਰਾਤ ਇੱਕ ਵਜੇ ਰਿਹਾਈ ਹੋਈ ਹੈ। ਕੀ ਕਹਿਣਾ ਚਾਹੋਗੇ? ਤੇ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਸੀ ਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਣਾ ਹੈ, ਪਰ ਹੁਣ ਜ਼ਮਾਨਤ ਮਿਲ ਚੁੱਕੀ ਹੈ। ਜੋ ਸਵਾਗਤ ਮਾਰਚ ਹੈ ਉਹ ਕਿੰਨੇ ਵਜੇ ਕੀਤਾ ਜਾਣਾ ਹੈ?
ਹਾਂ ਦੇਖੋ, ਠੀਕ ਹੈ, ਉਹ ਰਿਹਾ ਹੋ ਗਏ ਆ, ਇਹ ਲੋਕਾਂ ਦੀ ਜਿੱਤ ਆ। ਅਸੀਂ ਜਿਹੜਾ ਹੁਣ ਲਗਭਗ ਦਸ ਗਿਆਰਾਂ ਵੱਜ ਜਾਣੇ ਆ ਉੱਥੇ ਉੱਥੇ ਇਕੱਠੇ ਹੋ ਕੇ ਉਹਦਾ ਸਨਮਾਨ ਕਰਕੇ ਮੁੜ ਕੇ Shambhu Border ਤੇ ਆਵਾਂ।
ਹੂੰ ਜੀ ਨਹੀਂ, ਤੁਸੀਂ ਇਸ ਹਾਈ ਕੋਰਟ ਦੇ ਫੈਸਲੇ ਨੂੰ ਕਿਵੇਂ ਵੇਖਦੇ ਹੋ? ਹਾਲਾਂਕਿ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਕੱਲ ਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਣਾ ਹੈ।
ਹਾਂ ਦੇਖੋ, ਲੋਕਾਂ ਦੇ ਦਬਾਅ ਹੇਠ ਹੀ ਜ਼ਮਾਨਤ ਹੋਈ। ਜ਼ਮਾਨਤ ਤਾਂ ਉਹਨੂੰ ਪਹਿਲਾਂ ਵੀ ਮਿਲ ਗਈ ਸੀ, ਉੱਥੇ ਦੂ- ਦੂਜਾ ਕੇਸ ਪਾਤਾ ਸੀ ਇਹਨਾਂ ਨੇ।
ਹੂੰ
ਠੀਕ ਆ, ਪਹਿਲੋਂ ਹੋਰ ਵੀ ਕੇਸ ਪਾਉਣ ਨੂੰ ਫਿਰਦੇ ਸੀਗੇ। ਸਾਰਾ ਪ੍ਰਕਿਰਿਆ ਤੇ ਚਲੋ ਲੋਕਾਂ ਦੇ ਦਬਾਅ ਹੇਠ ਉਹਨਾਂ ਨੂੰ ਛੱਡਣਾ ਪੈ ਗਿਆ।
ਨਹੀਂ, ਪਰ ਤੁਹਾਨੂੰ ਕਿਉਂ ਲੱਗਦਾ ਹੈ ਕਿ ਦਬਾਅ ਹੇਠ ਛੱਡਣਾ ਪੈ ਗਿਆ?
ਹਾਂ ਦੇਖੋ, ਨਹੀਂ ਤਾਂ ਉਹ ਅਗਲੇ ਕੇਸ 'ਚ ਵੀ ਗ੍ਰਿਫਤਾਰ ਕਰ ਸਕਦੇ। ਪਹਿਲੋਂ ਵੀ ਜ਼ਮਾਨਤ ਹੋ ਗਈ ਸੀ, ਅਗਲੇ ਕੇਸ 'ਚ ਫੜ ਲਿਆ ਸੀਗਾ।
ਨਹੀਂ, ਪਰ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਸੀ, ਕਿਹਾ ਗਿਆ ਸੀਗਾ ਕਿ ਬਿਨਾਂ ਸ਼ਰਤਾਂ ਤੇ ਉਹਨਾਂ ਨੂੰ ਜ਼ਮਾਨਤ ਦਿੱਤੀ ਜਾਣੀ ਚਾਹੀਦੀ ਹੈ।
ਉਹਨਾਂ ਨੇ ਉਹਨਾਂ ਨੇ ਇਹ ਵੀ ਕਿਹਾ ਗਾਹਾਂ ਇਹ ਵੀ ਚੀਜ਼ਾਂ ਸਿਰੇ ਲੱਗ ਜਾਣਗੀਆਂ, ਐ ਨਹੀਂ ਕੋਈ ਰੌਲਾ ਹੈਗਾ, ਉਹ ਵੀ ਮੰਨੇ ਹੋਏ।
ਹੂੰ ਕੀ ਤੁਹਾਡੇ ਕੋਲ ਕੋਈ ਜਾਣਕਾਰੀ ਹੈ ਜੋ ਬੇਲ ਬੌਂਡ ਭਰਵਾਇਆ ਗਿਆ ਹੈ ਉਸ 'ਚ ਕੀ ਕੁਝ ਅਹਿਮ ਗੱਲਾਂ ਦਾ ਜ਼ਿਕਰ?
ਉਹਨਾਂ ਮੈਨੂੰ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਹੈ।
ਹੂੰ ਨਹੀਂ ਤੇ ਇਸ ਟਾਈਮ navdeep jalbera ਉਹ ਕਿੱਥੇ ਨੇ? ਹਾਲਾਂਕਿ ਦੇਰ ਰਾਤ ਇੱਕ ਵਜੇ ਰਿਹਾਈ ਹੋਈ ਹੈ ਉਹਨਾਂ ਦੀ।
ਆਓ ਆਪਣੇ ਘਰ।
ਜੀ, ਤੇ ਕਿੰਨੀਆਂ ਕਿਸਾਨ ਜਥੇਬੰਦੀਆਂ ਉਹਨਾਂ ਕੋਲ ਜਾਣਗੀਆਂ?
ਨੇ ਲਗਭਗ ਜਿਹੜੇ ਵੀ ਲੀਡਰ ਜਾਣਾ ਚਾਹਣਗੇ, ਵੱਡੀ ਗਿਣਤੀ ਵਿੱਚ ਲਗਭਗ ਸਾਰੇ ਲੀਡਰ ਪਹੁੰਚਣਗੇ ਉੱਥੇ।
ਜੀ ਜੀ, ਤੇ ਨੈਕਸਟ ਤੋਂ ਤੁਹਾਡਾ ਐਕਸ਼ਨ ਹੈ, ਕੋਰਸ ਆਫ ਐਕਸ਼ਨ ਕੀ ਰਹਿਣ ਵਾਲਾ ਹੈ, ਕਿਉਂਕਿ ਹੁਣ ਰਿਹਾਈ ਨਵਦੀਪ ਜਲਬੇੜਾ ਦੀ ਹੋ ਗਈ ਹੈ?
ਠੀਕ ਹੈ ਹਾਂ, ਦੇਖੋ ਜਿਹੜਾ ਐਸਐਸਪੀ ਦਾ ਸੀਗਾ ਉਹ ਤਾਂ ਹੁਣ ਨਹੀਂ ਹੋਊਗਾ, ਉਹ ਤਾਂ ਕੋਈ ਨਹੀਂ ਬਣਦਾ ਹੈਗਾ।
ਹੂੰ
ਜਦੋਂ ਜਦ ਮੰਗ ਲਈ ਸੀ ਉਹ ਮੰਗ ਪੂਰੀ ਹੋ ਗਈ ਆ।
ਹੂੰ ਹੂੰ
ਆਪਾਂ ਬਸ ਮੰਡੀ 'ਚ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਆਪਣਾ ਉਹਦਾ ਸਨਮਾਨ ਕਰਨ ਤੋਂ ਬਾਅਦ, ਆਪਣੀ ਗੱਲ ਕਰਨ ਤੋਂ ਬਾਅਦ ਸ਼ੰਭੂ ਨੂੰ ਆ ਜਾਂਗੇ।
ਜੀ, ਤੇ ਸ਼ੰਭੂ ਤੇ ਕੀ ਕੁਝ ਤੁਹਾਡਾ ਪ੍ਰੋਗਰਾਮ ਰਹਿਣ ਵਾਲਾ ਅੱਜ ਦਾ?
ਇਹੀ ਹੈ। ਸ਼ੰਭੂ ਤੇ ਨਾਰਮਲੀ ਸਟੇਜ ਚੱਲਦੀ ਹੁੰਦੀ ਆ, ਠੀਕ ਆ, ਤਾਂ ਉਹ ਨਾਰਮਲ ਦੀ ਤਰ੍ਹਾਂ ਸਟੇਜ ਚੱਲੂਗੀ।
ਹੂੰ ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ। Sarwan Pandher ਕਿਸਾਨ ਆਗੂ ਸਾਡੇ ਨਾਲ ਜੁੜੇ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਅਨਾਜ ਮੰਡੀ 'ਚ ਉਹ ਇਕੱਠੇ ਹੋਣਗੇ। ਤਕਰੀਬਨ ਦਸ ਤੋਂ ਗਿਆਰਾਂ ਵਜੇ ਦਾ ਸਮਾਂ ਉਹਨਾਂ ਦੇ ਵੱਲੋਂ ਦਿੱਤਾ ਗਿਆ। ਹਾਲਾਂਕਿ ਹਾਈ ਕੋਰਟ ਦੇ ਇਸ ਫੈਸਲੇ ਦਾ ਹੈ ਉਹਨਾਂ ਦੇ ਵੱਲੋਂ ਸਵਾਗਤ ਕੀਤਾ ਗਿਆ। ਕੱਲ੍ਹ ਹੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਨਵਦੀਪ ਜਲਬੇੜਾ ਦੀ ਰਿਹਾਈ ਨਹੀਂ ਹੋ ਰਹੀ, ਜ਼ਮਾਨਤ ਉਹਨਾਂ ਨੂੰ ਨਹੀਂ ਦਿੱਤੀ ਜਾ ਰਹੀ, ਜਿਸ ਦੇ ਕਰਕੇ ਉਹਨਾਂ ਦੇ ਵੱਲੋਂ ਐਸਐਸਪੀ ਦਫ਼ਤਰ ਦਾ ਘਿਰਾਅ ਕੀਤਾ ਜਾਏਗਾ। ਪਰ ਹੁਣ ਨਵਦੀਪ ਜਲਬੇੜਾ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੱਲ੍ਹ ਹੀ ਬੇਲ ਦਿੱਤੀ ਗਈ। ਇਸ ਦੇ ਵਿਚਾਲੇ ਦੇਰ ਰਾਤ ਉਹਨਾਂ ਦੇ ਵੱਲੋਂ ਬੇਲ ਬੌਂਡ ਭਰਿਆ ਗਿਆ ਤੇ ਉਸ ਤੋਂ ਬਾਅਦ ਦੇਰ ਰਾਤ ਦੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਇੱਕ ਵਜੇ ਦੇ ਤਕਰੀਬਨ ਉਹ ਜੇਲ੍ਹ ਤੋਂ ਬਾਹਰ ਆਏ। ਹਾਲਾਂਕਿ ਐਲਾਨ ਕੀਤਾ ਗਿਆ ਹੈ ਕਿ ਹੁਣ ਕਿਸਾਨ ਜਥੇਬੰਦੀਆਂ ਮਿਲ ਕੇ ਉਹਨਾਂ ਦੇ ਕੋਲ ਜਾਣਗੀਆਂ ਤੇ ਦਸ ਤੋਂ ਗਿਆਰਾਂ ਵਜੇ ਆ ਪੂਰਾ ਜੋ ਹੈ ਸਵਾਗਤ ਮਾਰਚ ਉਹਨਾਂ ਦੇ ਵੱਲੋਂ ਕੱਢਿਆ ਜਾਏਗਾ। ਬਾਅਦ ਸਵਾਗਤ ਮਾਰਚ ਕੱਢਣ ਤੋਂ ਬਾਅਦ ਕਿਸਾਨ ਜਥੇਬੰਦੀਆਂ Shambhu Border ਤੇ ਮੁੜ ਤੋਂ ਪਰਤ ਜਾਣਗੇ। ਤੇ ਕੱਲ੍ਹ ਹੀ ਹਾਈ ਕੋਰਟ ਤੋਂ ਅੱਜ ਜ਼ਮਾਨਤ ਮਿਲੀ ਹੈ। ਦੋ ਹਜ਼ਾਰ ਵੀਹ ਚ ਵਾਟਰ ਕੈਨਨ ਦੇ ਬॉय ਵਜੋਂ ਇਹਨਾਂ ਨੂੰ ਜਾਣਿਆ ਜਾਂਦਾ ਹੈ, ਜਦੋਂ ਕਿ ਅਠਾਈ ਮਾਰਚ ਨੂੰ navdeep jalbera ਦੀ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਕੀਤੀ ਗਈ ਸੀ, ਉਤੋਂ ਹੀ ਜੇਲ੍ਹ 'ਚ ਬੰਦ ਨੇ। ਹਾਲਾਂਕਿ ਜੋ ਸਾਥੀ ਨੇ ਉਹਨਾਂ ਦੀ ਰਿਹਾਈ ਹੋ ਚੁੱਕੀ ਸੀ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਨਿਰੰਤਰ ਆ ਸਵਾਲ ਚੱਕੇ ਜਾ ਰਹੇ ਸੀਗੇ ਕਿ ਨਵਦੀਪ ਜਲਬੇੜਾ ਦੀ ਰਿਹਾਈ ਯਾਨੀ ਕਿ ਜ਼ਮਾਨਤ ਕਿਉਂ ਨਹੀਂ ਦਿੱਤੀ ਜਾ ਰਹੀ। ਤੇ ਕੱਲ੍ਹ ਹੀ ਕਿਸਾਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਇਸ ਦੇ ਵਿਚਾਲੇ ਆ ਐਲਾਨ ਕੀਤਾ ਗਿਆ ਸੀ ਕਿ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਏਗਾ, ਪਰ ਹੁਣ ਜ਼ਮਾਨਤ ਮਿਲ ਚੁੱਕੀ ਹੈ ਤੇ ਹੁਣ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਦੀ ਬਜਾਏ ਅਨਾਜ ਮੰਡੀ 'ਚ ਇਕੱਠੇ ਹੋ ਕੇ ਸਵਾਗਤ ਮਾਰਚ ਕੱਢਿਆ ਜਾਏਗਾ।
जो हमारे न्यायाधीश हैं उनका, जिन्होंने सही समझ के उनको रिलीज किया। और जो कॉल है वो कल की वैसे ही है जैसे पहले है। मंडी के अंदर ही अपन इकट्ठे होना है। फिर यहाँ से जैसे भी मान ले हमारे दोनों फोरमें गैर राजनीतिक और किसान मजदूर मोर्चा जैसे भी ऑर्डर करेगा, आदेश देगा, वैसे ही आगे बढ़ेंगे और मंडी में इकट्ठे जरूर होंगे कल। पहला भी खुश थे, आज भी खुश हाँ, कोई ऐसी दिक्कत नहीं है। सारे ही खुशी का माहौल आ। बच्चा के अंदर ज़्यादा है क्योंकि उनमें ते उनका जो साथी इधर उधर हो जा तो हो जाया। मैं तो बुधवार ਨੂੰ ਮਿਲ ਕੇ ਆਇਆ ਕਰੂੰਗਾ ਹਰ ਬੁੱਧਵਾਰ ਨੂੰ। ਖੁਸ਼ੀ ਤੋਂ ਕਦੀ ਘੱਟ ਹੋਈ ਹੋ ਨਹੀਂ ਹੈ। ਪਹਿਲਾਂ ਵੀ ਚੜ੍ਹਦੀ ਕਲਾ ਸੀ ਔਰ ਅੱਜ ਵੀ ਚੜ੍ਹਦੀ ਕਲਾ ਆ, ਅੱਗੇ ਵੀ ਚੜ੍ਹਦੀ ਕਲਾ ਰਹਾਂਗੇ।
ਅੱਗੇ ਵਧਣ ਤੇ ਗੱਲ ਕਰਾਂਗੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ। ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਅੱਜ ਹੋਏਗੀ। ਦੱਸ ਕਿ ਦਿੱਲੀ ਹਾਈ ਕੋਰਟ 'ਚ ਅੱਜ ਸੁਣਵਾਈ ਹੋਵੇਗੀ। ਸੀਬੀਆਈ ਕੇਸ 'ਚ ਪਟੀਸ਼ਨ ਤੇ ਅੱਜ ਸੁਣਵਾਈ ਕੋਰਟ 'ਚ ਅੱਜ ਹੋਣ ਜਾ ਰਹੀ ਹੈ। ਈਡੀ ਦੇ ਨਾਲ ਜੁੜੇ ਕੇਸ 'ਚ ਕੇਜਰੀਵਾਲ ਨੂੰ ਪਹਿਲੇ ਹੀ ਰਾਹਤ ਜੋ ਹੈ ਉਹ ਮਿਲ ਚੁੱਕੀ ਹੈ ਤੇ ਦਿੱਲੀ ਹਾਈ ਕੋਰਟ 'ਚ ਅੱਜ ਸੁਣਵਾਈ ਹੋ ਜਾ ਰਹੀ ਹੈ। ਕਾਬਿਲ ਗੌਰ ਹੈ ਕਿ ਪਿਛਲੀ ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ 'ਚ ਆ ਸੁਣਵਾਈ ਹੋਈ ਸੀ, ਜਦੋਂ ਕਿ ਸੁਪਰੀਮ ਕੋਰਟ ਦੇ ਜੱਜਸ ਦੇ ਵੱਲੋਂ ਕਿਹਾ ਗਿਆ ਸੀ, ਜਦੋਂ ਕਿ ਈਡੀ ਕਹਿ ਰਹੀ ਹੈ ਕਿ ਸਾਡੇ ਕੋਲ ਪੁਖਤਾ ਜੋ ਨੇ ਸਬੂਤ ਨੇ, ਤੇ ਫਿਰ ਅਰਵਿੰਦ ਕੇਜਰੀਵਾਲ ਨੂੰ ਜੋ ਜੇਲ੍ਹ 'ਚ ਰੱਖਣ ਦੀ ਕੀ ਲੋੜ ਪੈ ਗਈ। ਹਾਲਾਂਕਿ ਹਾਇਰ ਬੈਂਚ ਨੂੰ ਆ ਜੋ ਕੇਸ ਹੈ ਰੈਫਰ ਕੀਤਾ ਗਿਆ ਸੀ ਤੇ ਆ ਕਲੀਅਰ ਕਰ ਦਿੱਤਾ ਗਿਆ ਸੀ, ਜਦੋਂ ਹਾਇਰ ਜੋ ਬੈਂਚ ਹੈ ਉਹ ਆਪਣੇ ਪੈਰਾਮੀਟਰਸ ਨੂੰ ਜਾਂਚ ਪੜਤਾਲ ਕਰਕੇ ਸਾਹਮਣੇ ਨਹੀਂ ਰੱਖਦੀ ਤੇ ਅਰਵਿੰਦ ਕੇਜਰੀਵਾਲ ਨੂੰ ਰਿਹਾਈ ਦਿੱਤੀ ਜਾਂਦੀ ਹੈ। ਹਾਲਾਂਕਿ ਉਹ ਜੋ ਕੇਸ ਦੀ ਅਸੀਂ ਗੱਲ ਕਰ ਰਹੇ ਉਹ ਈਡੀ ਦੇ ਬਾਬਤ ਕੀਤਾ ਗਿਆ ਸੀ ਤੇ ਅੱਜ ਜੋ ਸੁਣਵਾਈ ਹੈ ਉਹ ਸੀਬੀਆਈ ਦੇ ਬਾਬਤ ਕੀਤੀ ਜਾਣੀ ਹੈ ਤੇ ਸੀਬੀਆਈ ਕੇਸ 'ਚ ਪਟੀਸ਼ਨ 'ਚ ਅੱਜ ਸੁਣਵਾਈ ਹੋਏਗੀ। ਦੱਸ ਦਈਏ ਕਿ ਈਡੀ ਦੇ ਨਾਲ ਜੁੜੇ ਕੇਸ 'ਚ ਅਰਵਿੰਦ ਕੇਜਰੀਵਾਲ ਨੂੰ ਪਹਿਲੇ ਹੀ ਜੋ ਰਾਹਤ ਹੈ ਉਹ ਮਿਲ ਚੁੱਕੀ ਹੈ ਤੇ ਵੇਖਣਾ ਹੋਏਗਾ ਕਿ ਅੱਜ ਜੋ ਕੀ ਕੁਝ ਟਿੱਪਣੀ ਜੋ ਹੈ ਕੋਰਟ ਦੇ ਵੱਲੋਂ ਸਾਹਮਣੇ ਆਉਂਦੀ। ਹੁਣ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ। ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੇ ਹੁਣ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਤੇ ਨਿਮਾਣੇ ਸਿੱਖ ਵਜੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੀ ਗੱਲ ਆਖੀ ਗਈ, ਤਾਂ ਉਧਰ ਬਾਗੀ ਧੜੇ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤਿਆਗਣ, ਲੋਕ ਫਿਰ ਹੀ ਮਾਫ ਕਰਨਗੇ।
ਪੰਜ ਸਿੰਘ ਸਾਹਿਬਾਨਾਂ ਵੱਲੋਂ ਤਲਬ ਕਰਨ ਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਨਿਮਾਣੇ ਸਿੱਖ ਵਜੋਂ ਮੇਰਾ ਰੋਮ ਰੋਮ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਪੇਸ਼ ਹੋਵਾਂਗਾ। ਸੁਖਬੀਰ ਸਿੰਘ ਬਾਦਲ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ ਕਿ ਇੱਕ ਸ਼ਰਧਾਵਾਨ ਤੇ ਨਿਮਾਣੇ ਸਿੱਖ ਵਜੋਂ ਮੇਰਾ ਰੋਮ ਰੋਮ ਅਤੇ ਸਵਾਸ ਸਵਾਸ ਚਬਰ ਛਤਰ ਤਖਤ ਦੇ ਮਾਲਿਕ ਯੁਗੋ ਯੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਮੀਰੀ ਪੀਰੀ ਦੇ ਸਰਵਉੱਚ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਿਤ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਦਾਸ ਅਥਾਹ ਸ਼ਰਧਾ ਤੇ ਨਿਮਰਤਾ ਸਹਿਤ ਸਰਵਉੱਚ ਅਸਥਾਨ ਤੇ ਪੇਸ਼ ਹੋਵੇਗਾ। ਤਾਂ ਉੱਥੇ ਸੁਖਬੀਰ ਸਿੰਘ ਬਾਦਲ ਦੇ ਫੈਸਲੇ ਤੇ ਬਾਗੀ ਧੜੇ ਦਾ ਬਿਆਨ ਵੀ ਸਾਹਮਣੇ ਆਇਆ, ਜਿੱਥੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਹੈ, ਉੱਥੇ ਜਥੇਦਾਰ ਸਾਹਿਬ ਤੋਂ ਵੀ ਮੰਗ ਕੀਤੀ ਹੈ ਕਿ ਜਥੇਦਾਰ ਮਰਿਆਦਾ ਦੇ ਮੁਤਾਬਿਕ ਫੈਸਲਾ ਸੁਣਾਉਣ ਤੇ ਨਾਲ ਇਹ ਵੀ ਕਹਿ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤਿਆਗਣ, ਲੋਕ ਫਿਰ ਹੀ ਮਾਫ ਕਰਨਗੇ।
ਇੱਕ ਗਲਤ ਫੈਸਲਾ, ਜਿਵੇਂ ਡੇਰਾ ਮੁਖੀ ਨੂੰ ਮਾਫੀ ਵਾਲਾ ਗਲਤ ਫੈਸਲਾ ਸੀ, ਤੇ ਸਾਨੂੰ ਕਿੱਥੋਂ ਲਿਆ ਕੇ ਕਿੱਥੇ ਖੜਿਆ ਕਰਤਾ। ਤੇ ਜੇ ਅੱਜ ਵੀ ਕਿਸੇ ਲਿਹਾਜ਼ਤਨ ਤੌਰ ਤੇ ਜਾਂ ਕਿਸੇ ਨਾ ਕਿਸੇ ਤਰੀਕੇ ਕੋਈ ਨਾ ਕੋਈ ਮੈਂ ਕਹਿ ਲਿਆ ਕਿ ਮਰਜ਼ਾਦਾ ਦੇ ਉਲਟ ਜਾਂ ਮਰਜ਼ਾਦਾ ਨੂੰ ਨਿਗਾਹ 'ਚ ਰੱਖ ਕੇ ਨਾ ਕੋਈ ਫੈਸਲਾ ਹੋਇਆ, ਸੰਗਤ ਨੇ ਪ੍ਰਵਾਨ ਨਾ ਕੀਤਾ, ਤਾਂ ਫਿਰ ਜਿਹੜੀ ਹੈ ਉਹ ਮਹਾਨਤਾ ਵੀ ਡਿੱਗੇਗੀ, ਤੇ ਆਉਣ ਵਾਲੇ ਸਮੇਂ 'ਚ ਜਨਰਲ ਇਲੈਕਸ਼ਨ ਹੋਣੇ ਆ, ਐਸਜੀਪੀਸੀ ਵੀ ਕਿਸੇ ਹੋਰ ਹੱਥਾਂ 'ਚ ਹੋਏਗੀ।
ਅੱਜ ਮੈਂ ਇਹ ਸਮਝਦਾ ਕਿ ਮੈਂ ਆਪਣੇ ਆਪ 'ਚ ਇੱਕ ਸ਼ਰਮਿੰਦਾ ਹਾਂ ਕਿ ਜਿਹੜੇ ਇਹ ਬਾਗੀ ਧੜੇ ਦੇ ਲੋਕ ਆ, ਜਿਹੜੇ ਅਕਾਲ ਤਖਤ ਸਾਹਿਬ ਦੇ ਕੇ ਆਏ ਸੀ ਅਰਜੀ ਤੇ ਹੱਥ ਬੰਨ੍ਹ ਕੇ ਖੜੇ ਸੀ ਅਕਾਲ ਤਖਤ ਮੂਹਰੇ, ਅੱਜ ਉਹ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰ ਰਹੇ ਆ। ਬੜੀ ਹੈਰਾਨੀ ਇਸ ਗੱਲ ਦੀ ਕਿ ਤੁਸੀਂ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਵਿਸ਼ਵਾਸ ਨਹੀਂ ਕਰਦੇ? ਕੀ ਕੀ ਤੁਹਾਨੂੰ ਉਹਨਾਂ ਤੇ ਇਤਬਾਰ ਨਹੀਂ ਹੈਗਾ? ਤੇ ਅੱਜ ਤੁਸੀਂ ਆਪਣੇ ਆਪ ਨੂੰ ਏਡੇ ਮਹਾਨ ਸਮਝ ਗਏ ਕਿ ਤੁਸੀਂ ਜਥੇਦਾਰ ਸਾਹਿਬ ਨੂੰ ਡਿਕਟੇਟ ਕਰ ਰਹੇ ਹੋ। ਬੜੀ ਬੜੀ ਮੰਦਭਾਗੀ ਗੱਲ ਆ।
ਜ਼ਿਕਰਯੋਗ ਹੈ ਕਿ ਸੋਮਵਾਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ ਸੀ ਤੇ ਸਿੰਘ ਸਾਹਿਬਾਨਾਂ ਨੇ ਬਾਗੀ ਧੜੇ ਦੀ ਸ਼ਿਕਾਇਤ ਤੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸੁਖਬੀਰ ਸਿੰਘ ਬਾਦਲ ਤੋਂ ਜਵਾਬ ਮੰਗਿਆ। ਸਿੰਘ ਸਾਹਿਬਾਨਾਂ ਨੇ ਆਪਣੇ ਆਦੇਸ਼ ਵਿੱਚ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸੀਨੀਅਰ ਆਗੂਆਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੁੱਜੀ ਸ਼ਿਕਾਇਤ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਦੋਸ਼ਾਂ ਦਾ ਸਪਸ਼ਟੀਕਰਨ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਿੱਜੀ ਤੌਰ ਤੇ ਪੇਸ਼ ਹੋ ਕੇ ਲਿਖਤੀ ਰੂਪ ਵਿੱਚ ਦੇਣ ਦੇ ਲਈ ਕਿਹਾ ਗਿਆ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸੋਂ ਨੱਬੇ ਲੱਖ ਦੇ ਇਸ਼ਤਿਹਾਰ ਦੇਣ ਦੇ ਕੁਝ ਅਕਾਲੀ ਆਗੂਆਂ ਵੱਲੋਂ ਲਾਏ ਦੋਸ਼ਾਂ ਸੰਬੰਧੀ ਸਪਸ਼ਟੀਕਰਨ ਮੰਗਿਆ ਗਿਆ। ਤੇ ਤਲਬ ਹੋਣ ਦੇ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਨੇ ਨਿਮਾਣੇ ਸਿੱਖ ਵਜੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦਾ ਫੈਸਲਾ ਲਿਆ। ਚੰਡੀਗੜ੍ਹ ਤੋਂ ਨਪਿੰਦਰ ਸਿੰਘ ਬਰਾੜ, news18 punjab.
Shambhu border ਕਦੋਂ ਖੁੱਲੇਗਾ, ਇਹ ਸਵਾਲ ਅਜੇ ਵੀ ਬਰਕਰਾਰ ਹੈ। ਤਾਂ ਇਸ ਦੇ ਵਿਚਾਲੇ ਕਿਸਾਨਾਂ ਨੇ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ। ਸਾਫ਼ ਕੀਤਾ ਹੈ ਕਿ ਰਸਤਾ ਖੁੱਲਦਿਆਂ ਹੀ ਦਿੱਲੀ ਕੂਚ ਕੀਤਾ ਜਾਏਗਾ। ਤਾਂ ਉਧਰ ਹਰਿਆਣਾ ਸਰਕਾਰ ਦੀ ਪਟੀਸ਼ਨ ਤੇ ਸੁਪਰੀਮ ਕੋਰਟ 'ਚ ਬਾਈ ਜੁਲਾਈ ਨੂੰ ਅਗਲੀ ਸੁਣਵਾਈ ਹੋਣੀ ਹੈ।
ਫਿਲਹਾਲ Shambhu Border ਖੁੱਲਣ ਨੂੰ ਲੈ ਕੇ ਸਸਪੈਂਸ ਬਰਕਰਾਰ ਹੈ। ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ ਹੋਇਆ ਹੈ, ਪਰ ਇਸ ਦੇ ਵਿਚਾਲੇ ਕਿਸਾਨਾਂ ਨੇ ਪਹਿਲਾਂ ਹੀ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਹੈ। ਕਿਸਾਨਾਂ ਨੇ ਸਾਫ਼ ਕੀਤਾ ਕਿ ਰਸਤਾ ਖੁੱਲ੍ਹਦਿਆਂ ਹੀ ਅਸੀਂ ਦਿੱਲੀ ਕੂਚ ਕਰਾਂਗੇ ਤੇ ਜਿਵੇਂ ਹੀ ਰਸਤਾ ਖੁੱਲੇਗਾ ਅਸੀਂ ਸਮਾਨ ਚੁੱਕ ਕੇ ਦਿੱਲੀ ਜਾਵਾਂਗੇ। ਤੇ ਨਾਲ ਹੀ ਇਹ ਵੀ ਕਿਹਾ ਕਿ ਕਿਸਾਨਾਂ ਨੇ ਨਹੀਂ, ਹਰਿਆਣਾ ਸਰਕਾਰ ਨੇ ਰਾਹ ਬੰਦ ਕੀਤਾ ਹੋਇਆ ਹੈ।
रास्ता किसानों ने ना रोका था, ना रास्ता रोकने की कोई हमारी भावना थी, लेकिन हम तो दिल्ली के लिए निकले थे। रास्ता तो हमारे आने से पांच दिन छह दिन पहले ही बंद हो गया था। तो किसानों को बदनाम करने के लिए एक नैरेटिव सिरजने का प्रयास किया गया। जब भी रास्ता खुलता है, रास्ता खुलने के बाद हम अपना ताम जाम इकट्ठा करेंगे, सामान इकट्ठा करेंगे और उसके बाद हमारा प्रोग्राम है जो हम दिल्ली की तरफ मतलब कूच करेंगे।
ਤਾਂ ਉਧਰ ਡੱਬਵਾਲੀ ਦੇ ਵਿੱਚ ਪੁਲਿਸ ਨੂੰ ਉਸ ਵੇਲੇ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਬੀਕੇਯੂ ਸਿੱਧੂਪੁਰ ਦੇ ਨਾਲ ਸੰਬੰਧਿਤ ਕੁਝ ਕਿਸਾਨਾਂ ਨੇ ਡੱਬਵਾਲੀ ਬਾਰਡਰ ਦੇ ਜ਼ਰੀਏ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਤੁਰੰਤ ਹਰਕਤ ਵਿੱਚ ਆਈ, ਬੈਰੀਕੇਡਿੰਗ ਕੀਤੀ ਗਈ ਤੇ ਬਾਰਡਰ ਤੇ ਹੀ ਕਿਸਾਨਾਂ ਨੂੰ ਰੋਕ ਲਿਆ ਗਿਆ ਤੇ ਪੁਲਿਸ ਦੇ ਰੋਕਣ ਤੇ ਕਿਸਾਨ ਸੜਕ ਤੇ ਹੀ ਬੈਠ ਗਏ।
ਜ਼ਿਕਰਯੋਗ ਹੈ ਕਿ ਹਰਿਆਣਾ ਸਰਕਾਰ ਨੇ ਹਾਈ ਕੋਰਟ ਦੇ ਆਦੇਸ਼ਾਂ ਦੇ ਖਿਲਾਫ ਸੁਪਰੀਮ ਕੋਰਟ ਦਾ ਰੁਖ ਕੀਤਾ ਹੈ, ਜਿਸ ਤੇ ਬਾਈ ਜੁਲਾਈ ਨੂੰ ਸੁਣਵਾਈ ਹੋਵੇਗੀ। ਇਸ ਤੋਂ ਪਹਿਲਾਂ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ Shambhu Border ਖੋਲ੍ਹਣ ਦੇ ਆਦੇਸ਼ ਦਿੱਤੇ ਸਨ, ਜਿਸ ਦੀ ਡੈੱਡਲਾਈਨ ਸੋਲਾਂ ਜੁਲਾਈ ਨੂੰ ਖਤਮ ਹੋ ਗਈ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, news eighteen Punjab.
Shubhkaran Singh ਦੀ ਮੌਤ ਦੀ ਐਫਐਸਐਲ ਰਿਪੋਰਟ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਨਿਸ਼ਾਨ ਖੜੇ ਕੀਤੇ ਗਏ। ਕਿਸਾਨ ਜਥੇਬੰਦੀਆਂ ਨੇ ਕਿਹਾ ਹੈ ਕਿ ਕਿਸਾਨਾਂ ਨੂੰ ਬਦਨਾਮ ਕਰਨ ਦੇ ਲਈ ਆ ਜੋ ਸ਼ਾਟਗਨ ਦੀ ਗੱਲ ਆਖੀ ਜਾ ਰਹੀ ਹੈ, ਪਹਿਲਾਂ ਵੀ ਰਿਪੋਰਟਾਂ ਪ੍ਰਭਾਵਿਤ ਕਰਦੀਆਂ ਰਹੀਆਂ ਨੇ ਸਰਕਾਰਾਂ। ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਐਫਐਸਐਲ ਰਿਪੋਰਟ ਮੁਤਾਬਿਕ ਸ਼ਾਟਗਨ ਨਾਲ ਹੋਈ ਸੀ ਸ਼ੁਭਕਰਨ ਸਿੰਘ ਦੀ ਮੌਤ। ਕਿਸਾਨ ਲੀਡਰਾਂ ਨੇ ਕੁਝ ਵੀਡੀਓਜ਼ ਦਿਖਾ ਕੇ ਆ ਗੱਲ ਦਾ ਦਾਅਵਾ ਕੀਤਾ ਹੈ ਕਿ ਪੁਲਿਸ ਅਤੇ ਜਵਾਨਾਂ ਦੇ ਕੋਲ ਸ਼ਾਟਗਨ ਸੀ ਤੇ ਫਾਇਰਿੰਗ ਵਾਲੇ ਦਿਨ ਸਿਵਲ ਡਰੈਸ 'ਚ ਮੁਲਾਜ਼ਮ ਘੁੰਮਦੇ ਰਹੇ, ਆ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਲਜ਼ਾਮ ਲਗਾਏ ਗਏ। ਉਹਨਾਂ ਨੇ ਕਿਹਾ ਕਿ ਹਰਿਆਣਾ ਸਰਕਾਰ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹਰਿਆਣਾ ਪੁਲਿਸ ਨੇ ਸ਼ਾਟਗਨ ਚਲਾਉਣ ਦੀ ਟ੍ਰੇਨਿੰਗ ਲਈ ਹੋਈ ਸੀ ਤੇ ਐਸਆਈਟੀ ਦਾ ਕਹਿਣਾ ਹੈ ਕਿ ਹਰਿਆਣਾ ਪੁਲਿਸ ਸ਼ਾਟਗਨ ਇਸਤੇਮਾਲ ਨਹੀਂ ਕਰਦੀ, ਇਹ ਬੇਤੁਕਾ ਹੈ। ਸ਼ੁਭਕਰਨ ਮੌਤ ਮਾਮਲੇ ਦੀ ਜਾਂਚ ਕਰ ਰਹੀ ਹੈ। ਐਸਆਈਟੀ ਤੇ ਵੀ ਕਈ ਤਰ੍ਹਾਂ ਦੇ ਸਵਾਲ ਨਿਸ਼ਾਨ ਜੋ ਨੇ ਉਹ ਚੁੱਕੇ ਗਏ ਕਿਸਾਨ ਜਥੇਬੰਦੀਆਂ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਫਾਇਰਿੰਗ ਕੇਸ ਦੀ ਜਾਂਚ ਕਰ ਰਹੀ ਐਸਆਈਟੀ ਦੇ ਮੁਖੀ ਨੂੰ ਬਦਲਣ ਦੀ ਮੰਗ ਜੋ ਹੈ, ਡਿਮਾਂਡ ਕਿਸਾਨ ਜਥੇਬੰਦੀਆਂ ਦੇ ਵੱਲੋਂ ਰੱਖੀ ਗਈ।
डेंजरस बात है, उन्होंने ये कहा कि अगर ऐसी इन्वेस्टिगेशन होती है तो फिर आगे से पुलिस किसी तरह की फायरिंग करने से हिचकिचाएगी। इसका मतलब क्लियर हो गया कि फायरिंग भी उन्होंने की, हमारे किसान जख्मी किए, हमारा एक किसान शहीद किया, लेकिन उसकी इन्वेस्टिगेशन भी ना हो पाए ठीक ढंग से, उसके लिए वहां तक गए। इसका मतलब क्लियर है कि अपने अधिकारियों के ऊपर शेल्टर करने का पूरा प्रयास किया, शेल्टर देने का हरियाणा गवर्नमेंट की तरफ से। अगर ऐसा है तो फिर उसी हरियाणा गवर्नमेंट के किसी अधिकारी को इन्वेस्टिगेशन देना तो ये समझ में नहीं आ रहा कि कैसे हो रहा है। वहां से इंसाफ मिलने की उम्मीद नहीं बचती हमारे लोगों को।
ਦਿਲਜੀਤ ਦੋਸਾਂਝ ਮਾਮਲੇ ਤੇ ਅਕਾਲੀ ਦਲ ਨੇ ਮਨਜਿੰਦਰ ਸਿੰਘ ਸਿਰਸਾ ਨੂੰ ਨਸੀਹਤ ਦਿੱਤੀ ਹੈ। ਅਕਾਲੀ ਦਲ ਤੇ ਡੀਐਸਜੀਐਮਸੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ ਨੇ ਕਿਹਾ ਹੈ ਕਿ ਬਿਨਾਂ ਮਤਲਬ ਦੀ ਕੰਟਰੋਵਰਸੀ ਖੜੀ ਕਰ ਰਹੇ ਨੇ ਮਨਜਿੰਦਰ ਸਿੰਘ ਸਿਰਸਾ। ਆਪਣੇ ਮਾਲਕਾਂ ਨੂੰ ਖੁਸ਼ ਕਰਨ ਦੇ ਲਈ ਸਿਰਸਾ ਦੇ ਵੱਲੋਂ ਆ ਬਿਆਨ ਦਿੱਤਾ ਗਿਆ ਹੈ। ਦੱਸ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਕਿਹਾ ਹੈ ਕਿ ਦਿਲਜੀਤ ਪੰਜਾਬ ਦਾ ਪੁੱਤ ਹੈ ਅਤੇ ਭਾਰਤੀ ਵੀ ਹੈ, ਪਰ ਅਸੀਂ ਸਭ ਤੋਂ ਪਹਿਲਾਂ ਪੰਜਾਬੀ ਹਾਂ। ਤੁਸੀਂ ਦਿੱਲੀ ਜ਼ਿੰਦਾਬਾਦ ਕਹਿਣਾ ਹੈ ਤਾਂ ਕਹੋ। ਝਿੰਜਰ ਦੇ ਵੱਲੋਂ ਆ ਬਿਆਨ ਦਿੱਤਾ ਗਿਆ। ਦੱਸ ਕਿ ਟਰੂਡੋ ਨੇ ਦਿਲਜੀਤ ਨੂੰ ਪੰਜਾਬੀ ਕਿਹਾ, ਤੁਹਾਨੂੰ ਇਤਰਾਜ਼ ਕਿਸ ਗੱਲ ਦਾ ਹੈ? ਸਗੋਂ ਖੁਸ਼ੀ ਮਨਾਓ ਕਿ ਪੰਜਾਬ ਦੇ ਨੌਜਵਾਨ ਦੀ ਕਿਸੇ ਦੇਸ਼ ਦੇ ਪੀਐਮ ਨੇ ਤਾਰੀਫ ਕੀਤੀ। ਇਸ ਵਿਚਾਲੇ ਸੁਖਬੀਰ ਸਿੰਘ ਬਾਦਲ ਨੇ ਵੀ ਦਿਲਜੀਤ ਦੋਸਾਂਝ ਨੂੰ ਟੈਗ ਕਰਕੇ ਲਿਖਿਆ, "Proud of you Diljit Dosanjh, keep it up."
ਦੱਸ ਦਈਏ ਕਿ ਕੈਨੇਡਾ 'ਚ ਦਿਲਜੀਤ ਦੇ ਕਨਸਰਟ ਤੋਂ ਪਹਿਲਾਂ ਟਰੂਡੋ ਉਹਨਾਂ ਨੂੰ ਮਿਲੇ, ਜਿਸ ਦੀ ਵੀਡੀਓ ਟਵੀਟ ਕਰਦਿਆਂ ਟਰੂਡੋ ਨੇ ਲਿਖਿਆ ਸੀ ਕਿ ਪੰਜਾਬ ਦਾ ਇੱਕ ਨੌਜਵਾਨ ਇਤਿਹਾਸ ਬਣਾ ਰਿਹਾ ਹੈ ਅਤੇ ਸਟੇਡੀਅਮਾਂ ਦੇ ਵੱਡੇ ਸ਼ੋਅ ਸੋਲਡ ਆਊਟ ਹੋ ਰਹੇ ਨੇ। ਟਰੂਡੋ ਦੇ ਇਸ ਬਿਆਨ ਤੇ ਸਿਰਸਾ ਨੇ ਇਤਰਾਜ਼ ਜਤਾਉਂਦਿਆਂ ਕਿਹਾ ਕਿ ਦਿਲਜੀਤ ਨੂੰ ਪੰਜਾਬ ਦੇ ਨਾਲ-ਨਾਲ ਭਾਰਤ ਦੇ ਨੌਜਵਾਨ ਵਜੋਂ ਵੀ ਸੰਬੋਧਨ ਕਰਨਾ ਚਾਹੀਦਾ ਸੀ।
ਸਿਰਸਾ ਸਾਹਿਬ ਦਾ ਤੇ ਇੱਕੋ ਕੰਮ ਹੈਗਾ ਕਿ ਉਹਨੇ ਆਪਣੇ ਆਕਾਵਾਂ ਨੂੰ ਕਿੱਦਾਂ ਖੁਸ਼ ਕਰਨਾ ਹੈ। ਮੈਂ ਪੁੱਛਣਾ ਚਾਹੁੰਦਾ ਵਾਂ ਕਿ ਅੱਜ ਅਸੀਂ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕੀ ਕਹਿੰਦੇ ਆ? ਗੁਜਰਾਤੀ ਨੇ। ਤੇ ਮੈਨੂੰ ਕੀ ਕਿਹਾ ਜਾਏਗਾ? ਮੈਂ ਪੰਜਾਬੀ ਹਾਂ। ਇਹਦਾ ਇਹ ਮਤਲਬ ਤਾਂ ਨਹੀਂ ਕਿ ਮੈਂ ਭਾਰਤੀ ਨਹੀਂ ਹਾਂ। ਗੁਜਰਾਤ ਕਿੱਥੇ ਹੈ? ਭਾਰਤ 'ਚ ਹੈ। ਪੰਜਾਬ ਕਿੱਥੇ ਹੈ? ਭਾਰਤ 'ਚ ਹੈ। ਇਸ ਕਰਕੇ ਬੇਲੋੜੀ ਕੰਟਰੋਵਰਸੀ ਕਰਨੀ, ਤੁਸੀਂ ਐਪਰੀਸ਼ੀਏਟ ਕਰੋ ਕਿ ਇੱਕ ਬੱਚਾ ਪੰਜਾਬ ਦਾ, ਇੱਕ ਬੱਚਾ ਜਿਹੜਾ ਹਿੰਦੁਸਤਾਨ ਦਾ ਹੈ, ਉਸਨੇ ਜਾ ਕੇ ਪੂਰਾ ਸਟੇਡੀਅਮ ਉਹਦੇ ਨਾਂ ਦੇ ਉੱਤੇ ਭਰ ਜਾਂਦਾ। ਦੁਨੀਆ 'ਚੋਂ ਅੱਜ ਪੰਜਾਬੀਅਤ ਦੀ ਚੜ੍ਹਦੀ ਕਲਾ ਕਰਦਾ ਪਿਆ। ਮੈਂ ਸਮਝਦਾ ਵਾਂ ਬੇਲੋੜੀ ਕੰਟਰੋਵਰਸੀ ਕਰਦੇ ਨੇ, ਗਲਤ ਕਰਦੇ ਨੇ, ਆਪਣੇ ਮਾਲਕਾਂ ਨੂੰ ਖੁਸ਼ ਕਰਨ ਦੀ ਗੱਲ ਕਰਦੇ ਨੇ, ਤੱਥਾਂ ਤੋਂ ਪਰੇ ਜਾ ਕੇ ਗੱਲ ਕਰਦੇ ਆ।
ਪੰਜਾਬੀ ਅਸੀਂ ਪਹਿਲਾਂ, ਭਾਰਤ ਦੇ ਰਾਸ਼ਟਰੀ ਗੀਤ ਦੇ ਵਿੱਚ ਵੀ ਪੰਜਾਬ, ਸਿੰਧ, ਗੁਜਰਾਤ, ਮਰਾਠਾ, ਪੰਜਾਬ ਪਹਿਲਾਂ ਆਉਂਦਾ। ਤੇ ਭਾਰਤ ਦੇਸ਼ ਸੂਬਿਆਂ ਤੇ ਭਾਸ਼ਾਵਾਂ ਨੂੰ ਰਲਾ ਕੇ ਹੀ ਬਣਿਆ ਤੇ ਪੰਜਾਬ ਸੂਬਾ ਭਾਰਤ ਵਿੱਚ ਹੀ ਆਉਂਦਾ। ਪੰਜਾਬ ਦਾ ਪੁੱਤ ਕਹਿਣ ਤੇ ਵੀ ਕੋਈ ਭਾਰਤ ਦੀ ਹੇਠੀ ਨਹੀਂ ਹੋਗੀ, ਪਰ ਇਹ ਤੁਹਾਡੀ ਮਾਨਸਿਕਤਾ ਦੱਸਦੀ ਹੈ ਤੇ ਬੀਜੇਪੀ ਦੀ ਸੋਚ ਦੱਸਦੀ ਹੈ ਕਿ ਅੱਜ ਦੀ ਬੀਜੇਪੀ ਕੀ ਸੋਚ ਰਹੀ ਹੈ। ਕੱਲਾ ਕੱਲਾ ਪੰਜਾਬੀ ਤੁਹਾਤੋਂ ਇਹ ਸਵਾਲ ਜ਼ਰੂਰ ਕਰੂਗਾ, ਜਵਾਬ ਮੰਗੂਗਾ। ਪੰਜਾਬ, ਪੰਜਾਬੀਅਤ ਜਿੰਦਾਬਾਦ।